ਇੰਟਰਨੈਸ਼ਨਲ ਮਿਲ ਇਹ ਕੱਲ ਦੇਰ ਰਾਤ ਤੇ ਫੇ ਧਮਾਕੇ ਦੀ ਆਵਾਜ਼ ਚਲਾਈ ਰਹੀ ਹੁੰਦੀ ਸੀ ਉਸ ਉਸ ਨੂੰ ਇਨਵੈਸਟੀਗੇਟ ਕਰਨ ਵਾਸਤੇ ਅੱਜ ਟੀਮ ਪਹੁੰਚੀ ਹੈ ਲੈ ਨਹੀਂ ਪਹੁੰਚੀ ਅਜੇ ਸਾਰਾ ਅਸੀਂ ਇਗਜ਼ਾਮਨ ਕਰ ਰਹੇ ਹਾਂ ਨਾਲ ਦੇ ਏਰੀਆ ਵੀ ਸ਼ਾਮਿਲ ਕਰ ਰਹੇ ਹਾਂ ਸਾਰਾ ਅਸੀਂ ਸਰਚ ਕਰ ਰਹੇ ਹਾਂ ਪਰ ਹਜੇ ਤੱਕ ਸਾਨੂੰ ਲਾ ਤਾਂ ਕੋਈ ਇਹੋ ਜੀ ਚੀਜ਼ ਨਹੀਂ ਮਿਲੀ ਹੈ ਕਿ ਜਦ ਇਹ ਕੋਈ ਗ੍ਰੇਟ ਕਨਫਰਮ ਹੁੰਦਾ ਹੋਵੇ ਜਾਂ ਕੋਈ ਇਹੋ ਜੀ ਚੀਜ਼ ਦਰਸ਼ ਜੀ ਮਿਲੇ ਪਰ ਫਿਰ ਵੀ ਸਾਡੀ ਤਕਰੀਰ ਜਾਰੀ ਹੈ ਸੋ ਤਕਰੀਰ ਤੋਂ ਜੋ ਵੀ ਆਏਗਾ ਪਰ ਦਰਸ਼ਕੀ ਕਹਿੰਦਾ ਕੀ ਲੱਗਦਾ ਹੈ ਵੀ ਇਸ ਤਰ੍ਹਾਂ ਘਰਾਨਾ ਕੋਈ ਸੰਖਿਆ ਚੀ ਹੁੰਦੀ ਹੈ ਖਾਣੇ ਚ ਹੁੰਦੀ ਹੈ ਇਹ ਕਾਰਨ ਹੁੰਦਾ ਮੰਨ ਲਓ ਤੱਕ ਮਨੂੰ ਤੁਸੀਂ ਦੇਖਿਆ ਚੈੱਕ ਵੀ ਪਿੱਛੇ ਜਾ ਕੇ ਬਾਉਂਡਰੀ ਤੇ ਐਕਟ ਨਹੀਂ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਅਸੀਂ ਸਾਰਾ ਇਹ ਚੈੱਕ ਕਰ ਰਹੇ ਹਾਂ ਵੈਰੀਫਾਈ ਕਰ ਰਹੇ ਹਾਂ ਸੋ ਜਿਹੜਾ ਵੀ ਇਹਦੇ ਪਿੱਛੇ ਹੋਊਗਾ ਜਿਹੜਾ ਵੀ ਇਨਸੀਡੈਂਟ ਹੋਇਆ ਉਹ ਤੇ ਪ੍ਰੋਪਰ ਕਤਤੀਸ਼ ਕਰਦੇ ਤੇ ਇਹਨੂੰ ਬਿਲਕੁਲ ਅਸੀਂ ਕਲੋਜ਼ ਕਰਾਂਗੇ ਲੌਜੀਕਲ ਐਂਡ ਤੇ ਲੈ ਕੇ ਜਾਵਾਂਗੇ ਜੀ ਜੀ ਜਰ ਸਾਹਿਬ ਖਲਾਈ ਹੋਣੀ ਸਰ ਸਰ ਡਾਕਟਰ ਸਾਹਿਬ ਇਹ ਸਿੱਸੇ ਦੇ ਤਰ੍ਹਾਂ ਟੁੱਟੇ ਹਨ ਪਰ ਇਹ ਦੇਖੋ ਸਾਹਮਣੇ ਵੀ ਸਿੱਸਾ ਹੈ ਇਸ ਆਫਿਸ ਦਾ ਇਹ ਨਹੀਂ ਕ੍ਰੈਕ ਹੋਇਆ ਸਿਰਫ ਉਹੀ ਮੰਨ ਲਓ ਆਫਿਸ ਦਾ ਸਿੱਸਾ ਚੰਗੀ ਤਰ੍ਹਾਂ ਚੁਕਾ ਚੋਰ ਹੋ ਗਿਆ ਤੇ ਲੇਕ ਵਿੰ ਨੇ ਸਭ ਤੋਂ ਜ਼ਰੂਰੀ ਇਹ ਹੈ ਜੀ ਕਿ ਜੇ ਕੋਈ ਡਰਨੇਟ ਅਟੈਕ ਹੋਇਆ ਹੋਵੇ ਤਾਂ ਉਹਦਾ ਰੈਸਕਿਊ ਜੂਰ ਹੁੰਦਾ। ਸੋ ਰੈਸਕਿਊ ਹਜੇ ਤੱਕ ਸਾਨੂੰ ਕੋਈ ਨਹੀਂ ਮਿਲਿਆ। ਅਸੀਂ ਖੇਤਾਂ ਵਿੱਚ, ਸਸਾ ਸੀ, ਇਹ ਸਾਰੇ ਪਾਸੇ ਸਰਚ ਕਰਕੇ ਆਏ ਹਾਂ। ਨਾ ਤਾਂ ਉਹ ਕੋਈ ਲਿਵਰ ਮਿਲਿਆ, ਤੁਸੀਂ ਦੇਖੋਗੇ ਨਾ ਕੋਈ ਗੱਡਾ ਬਣਿਆ ਨਾ ਹੋਰ ਕੁਝ ਬਣਿਆ ਉੱਥੇ ਉੱਗੇਗਾ, ਉੱਥੇ ਗੱਡਾ ਵੀ ਬਣੇਗਾ। ਅੱਛਾ ਜੀ ਸੋ ਇਹੋ ਜਿਹਾ ਕੋਈ ਵੀ ਹਜੇ ਤੱਕ ਸਾਨੂੰ ਚੀਜ਼ ਨਹੀਂ ਮਿਲੀ। ਪਰ ਫਿਰ ਵੀ ਸਾਡੀ ਸਰਚ ਜਾਰੀ ਹੈ, ਤਫ਼ਤੀਸ਼ ਚੱਲੀ ਹੈ। ਜਿਹੜੇ ਇਲਾਕੇ 'ਚ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ ਜੀ। ਸਾਨੂੰ ਸੂਚਨਾ ਮਿਲੀ ਸੀ ਕਿ ਜੀ ਰਾਤ ਨੂੰ ਜ ਸੋ ਉਸ ਤੋਂ ਬਾਅਦ ਵੀ ਸਾਡੀ ਤਫ਼ਤੀਸ਼ ਚੱਲ ਰਹੀ ਹੈ। ਜਿਹੜਾ ਇਹ ਸੈਮ ਦਾ ਮਾਹੌਲ ਬਣਿਆ ਹੋਇਆ ਹੈ ਲੱਕੀਜੀ ਫਿਰ ਉਹਦੇ ਬਾਰੇ ਇਹ ਮੈਂ ਲੋਕਾਂ ਨੂੰ ਇਹ ਕੌਨਫੀਡੈਂਸ ਦਿਲਾਉਣਾ ਜੀ ਕਿ ਜੇ ਇਹੋ ਜਿਹੀ ਕੋਈ ਵਾਰਦਾਤ ਹੋਈ ਹੈ ਉਹਨੂੰ ਪੰਜਾਬ ਪੁਲਿਸ ਟ੍ਰੇਸ ਕਰਨ ਵਿੱਚ ਸક્ષਮ ਹੈ। ਤੇ ਉਹਨੂੰ ਜਲਦੀ ਟ੍ਰੇਸ ਕਰਕੇ ਜਿਹੜੇ ਬੰਦੇ ਇਹਦੇ ਮਗਰ ਨੇ ਜੇ ਕੋਈ ਇਹੋ ਜਿਹੀ ਵਾਰਦਾਤ ਹੋਈ ਹੈ ਤੇ ਉਹਨਾਂ ਨੂੰ ਬਿਲਕੁਲ ਉਹਨਾਂ ਨੂੰ ਸਜ਼ਾ ਦਵਾਈ ਜਾਊਗੀ ਤੇ ਲੋਜੀਕਲ ਐਂਡ ਤੇ ਲੈ ਕੇ ਜਾਊਗਾ। ਜੀ ਪ੍ਰਿੰਸੀਪਲ ਜੀ ਇਹ ਜਿਹੜੀ ਚੁੰਕੇ ਦੇ ਨਾਲ ਤੁਹਾਡਾ ਕਰ ਰਿਹਾ ਇਸੇ ਹਾਂਜੀ ਹਾਂਜੀ ਕਰ ਰਹਾ ਰਾਤ ਕਿੰਨੇ ਵਜੇ ਤੁਸੀਂ ਇਹ ਦੀ ਸੁਣੀ ਹੈ ਕੀ ਹੋਇਆ ਇਹ 12 ਸਵਾ 12 ਦਾ ਬਹੁਤ ਜਬਰਦਸਤ ਧਮਾਕਾ ਹੋਇਆ ਜੀ ਪਰ ਇਹ ਨਹੀਂ ਪਤਾ ਵੀ ਕਾਦਾ ਹੋਇਆ ਹੈ ਜਦੋਂ ਮੈਂ ਬਾਹਰ ਆ ਕੇ ਦੇਖਿਆ ਕੁਝ ਵੀ ਨਹੀਂ ਸੀ ਮਾਹੌਲ ਸ਼ਾਂਤ ਸੀ ਬਿਲਕੁਲ ਫਿਰ ਕਿਸ ਤਰ੍ਹਾਂ ਪਤਾ ਲੱਗਿਆ ਤੁਹਾਨੂੰ ਇਹ ਤਾਂ ਹੁਣ ਸਵੇਰੇ ਜਦੋਂ ਉੱਠੇ ਆ ਅਫਵਾਹਾਂ ਉੱਡੀਆਂ ਵੀ ਇਹ ਧਮਾਕਾ ਹੋਇਆ ਕਾਦਾ ਹੋਇਆ ਪੁਲਿਸ ਪ੍ਰਸ਼ਾਸਨ ਭੱਜਿਆ ਹੋਇਆ ਪਰ ਇਹ ਨਹੀਂ ਪਤਾ ਲੱਗਿਆ ਵੀ ਹੁਣ ਤੱਕ ਕਾਦਾ ਇਹ ਅਫਵਾਹਾਂ ਨੇ ਜਾ ਕੋਈ ਕੁਛ ਸ਼ਰਾਰਤੀ ਅੰਸਰਾਂ ਨੇ ਕੁਛ ਕੀਤਾ ਹੈ ਗੁਪਤਾ ਜੀ ਇਹ ਤੁਹਾਡੇ ਘਰ ਨਾਲ ਬਿਲਕੁਲ دیوار ਲੱਗਦੀ ਹੈ ਚੰਕੀ ਦੇ ਨਾਲ ਹਾਂਜੀ ਹਾਂਜੀ ਦੁਆਰ ਲੱਗਦੀ ਹੈ ਬਿਲਕੁਲ ਜੀ ਹੂੰ ਬਿਲਕੁਲ ਨਾਲ ਤੇ ਦਿਮਾਕਾ ਜੀ ਕੁਟਠੇ ਹੋਵੇ ਸੋ ਰਹੇ تھے ਜਾਗ ਰਹੇ ਸੋ ਉਸ ਟਾਈਮ ਐ ਸੱਦੀ ਨੀਂਦ ਚ ਸੀਗੀ ਨੀਂਦ ਹਾਂ ਦਿਮਾਕਾ ਹੋਇਆ ਨਾਲ ਦੀ ਨਾਲ ਉੱਠ ਕੇ ਮੈਂ ਖੜਾ ਹੋ ਗਿਆ ਫਿਰ ਜਦੋਂ ਬਾਹਰ ਆ ਕੇ ਕੋਠਾ ਵਗੈਰਾ ਚੈੱਕ ਕੀਤਾ ਕੁਛ ਨਹੀਂ ਸੀ ਇਹ ਜਾ ਕੋਈ ਆਪਣਾ ਤਾਂ ਬਣੀ ਨਹੀਂ ਲੱਗਦਾ ਤੁਹਾਨੂੰ ਵੀ ਕੁਛ ਸ਼ਰਾਰਤ ਹੋ ਸਕਦੀ ਸ਼ਰਾਰਤ ਅੰਸਰ ਵੀ ਹੋ ਸਕਦੀ ਹੈ ਅਫਵਾਹ ਵੀ ਹੋ ਸਕਦੀ ਹੈ ਹੂੰ ਜਾ ਕਿਸੇ ਨੇ ਵੈਸੇ ਹੀ ਕੁਝ ਕੀਤਾ ਹੋਊਗਾ ਵੀ ਫਸਟ ਅਪਰਲ ਆ ਫਸਟ ਅਪਰਲ ਕੂਲ ਬਣਾਇਆ ਹੋਊਗਾ ਐਸਾ ਕੁਝ ਵੀ ਹੋ ਸਕਦਾ ਹੈ ਠੀਕ